ਹੋ ਰਹੇ ਨੇ ਰੈਡੀ ਸਾਈਡ ਹੀ ਦੇਖੋ। ਅਜੇ ਕੱਲੇ ਕੱਲੇ ਘੁੰਮਣ ਜਾ ਰਹੇ ਨੇ। ਦੱਸੋ ਜੀ।
ਕੀ ਦੱਸਾਂ?
ਕਿੱਥੇ ਜਾ ਰਹੇ ਹੋ?
ਜਾ ਰਹੇ ਹਾਂ ਬਸ ਕਿਤੇ, ਪਾਈ ਜਗ੍ਹਾ ਹੁੰਦੀ ਹੈ, ਕਿਤੇ ਜਾਵਾਂਗੇ।
ਹਾਂ।
ਹੁਣ ਤੁਹਾਨੂੰ ਕਿਉਂ ਦੱਸੀ ਪਹਿਲੇ? ਪਹਿਲੇ ਖਰਾਬ ਕਰਦੇ ਸੀ ਪਹਿਲੇ ਸਰਪ੍ਰਾਈਜ਼।
ਕਿਹਦੇ ਨਾਲ ਜਾ ਰਹੇ ਹੋ? ਕੁਛ ਤਾਂ ਡਿਟੇਲ ਦੱਸੋ ਨਾ।
ਦੱਸ ਦਿੰਨੇ ਆ ਕਿ ਦੱਸ ਦਿੰਨੇ ਆ, ਦੱਸ ਦਿੰਨੇ ਆ। ਥੋੜਾ ਜਿਹਾ ਸਬਰ ਕਰੋ, ਵੇਟ ਕਰੋ ਥੋੜਾ ਜਿਹਾ। ਸ਼ੁਰੂ ਤਾਂ ਹੋ ਲੈਣ ਦੋ ਹਲੇ ਮਾੜਾ ਮੋਟਾ ਕੰਮ ਕਰ। ਬਲੌਗ ਸ਼ੁਰੂ ਹੋ ਜਾਣ ਦੋ, ਫਿਰ ਤੁਹਾਨੂੰ ਸਾਰਾ ਦੱਸੂਗਾ ਵੀ ਕਿਹਦੇ ਨਾਲ ਮੈਂ ਜਾ ਰਿਹਾ ਹੈਗਾ, ਕੌਣ ਕੌਣ ਜਾ ਰਿਹਾ ਹੈਗਾ, ਇਹ ਜਾ ਰਹੇ ਨੇ ਕਿ ਨਹੀਂ ਜਾ ਰਹੇ, ਠੀਕ ਹੈ। ਹੈਲੋ ਗਾਇਸ, ਗੁੱਡ ਮਾਰਨਿੰਗ। ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਅੱਜ ਮੈਂ ਰੈਡੀ ਸੈਡੀ ਹੋ ਕੇ ਚੱਲਿਆਗਾ ਦੋਸਤਾਂ ਮਿੱਤਰਾਂ ਦੇ ਨਾਲ ਘੁੰਮਣ ਵਾਸਤੇ ਬਾਹਰ। ਅੱਜ ਛੁੱਟੀ ਸੀਗੀ, ਸੈਚਰਡੇ ਹੈਗਾ ਤੇ ਕੱਲ੍ਹ ਨੂੰ ਸੰਡੇ ਹੈਗਾ, 2 ਦਿਨਾਂ ਦੀ ਛੁੱਟੀਆਂ ਨੇਗੀਆਂ। ਆ ਸਾਡੇ ਮਹਿਮਾਨ ਪਏ ਨੇਗੇ।
ਆਪਾਂ ਤਾਂ ਪਏ ਆ ਰੁੱਸੇ, ਆਪਾਂ ਨੂੰ ਲੈ ਕੇ ਨਹੀਂ ਜਾਂਦੇ।
ਇਹ ਕਹਿੰਦੇ ਸਾਨੂੰ ਵੀ ਨਾਲ ਲੈ ਕੇ ਚੱਲਦਾ ਸੀ। ਕਦੇ ਤਾਂ ਮੈਨੂੰ ਜਾਣ ਦੇ ਦਿਆ ਕਰੋ ਤੁਸੀਂ ਇਕੱਲੇ ਨੂੰ। ਹਮੇਸ਼ਾ ਇਹਨਾਂ ਨੂੰ ਨਾਲ ਲੈ ਕੇ ਜਾਣਾ ਹੁੰਦਾਗਾ, ਬੱਚਿਆਂ ਨੂੰ ਵੀ, ਇਹਨਾਂ ਨੂੰ ਵੀ। ਕੰਮ ਕਾਰ ਛੱਡੀ ਪਈ ਆਪਦੇ ਸਾਰੇ। ਚਲੋ ਤੇ ਇਹ ਤਾਂ ਮਜ਼ਾਕ ਆ ਗਾਇਸ। ਤੇ ਮੈਂ ਚੱਲਿਆ ਹੈਗਾ ਘੁੰਮਣ ਵਾਸਤੇ ਤੇ ਮੇਰੇ ਨਾਲ ਦੋ ਫਰੈਂਡ ਨੇ ਮੇਰੇ, ਉਹਨਾਂ ਨਾਲ ਅਸੀਂ ਘੁੰਮਣ ਜਾ ਰਹੇ ਹਾਂਗੇ। ਸ਼ਿਮਲਾ ਸਾਈਡ ਦਾ ਸਾਡਾ ਪਲਾਨ ਬਣਿਆ ਹੈਗਾ ਤੇ ਉੱਥੇ ਪਹੁੰਚ ਕੇ ਨਾਲ ਤਾਂ ਤੁਹਾਨੂੰ ਵੀ ਲੋਕੇਸ਼ਨਾਂ ਦਿਖਾਵਾਂ, ਨਾਲ ਮਿਲਿਆਉਣਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਤੇ ਉਹਨਾਂ ਨਾਲ ਅੱਜ ਦਾ ਬਲੌਗ ਆ ਜਿਹੜਾ ਉਹ ਸਾਰਾ ਆਪਾਂ ਬਣਾਉਣਾਗਾ ਤੇ ਕੀ ਕੀ ਘੁੰਮਾਂਗੇ ਅਸੀਂ, ਕਿੱਥੇ ਕਿੱਥੇ ਘੁੰਮਣਾਗਾ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਆਪਾਂ ਇਸ ਬਲੌਗ ਦੇ ਵਿੱਚ। ਲੋ, ਹੋ ਗਈ ਤੇਰੀ ਵਾਰੀ, ਰੱਖ ਤਾ ਸਮਾਨ।
ਦੇਖ, ਮੈਂ ਹੀ ਤਿਆਰੀ ਕਰਦੀ ਫਿਰਦੀ ਹਾਂ।
ਹੋਰ ਕੌਣ ਕਰੂਗਾ ਮੇਰੇ ਵੀ ਦੱਸੋ। ਚਲੋ ਦੇਖੋ ਕੀ ਕਹੇ ਲਾਲ।
ਹਾਂ ਹਾਂ, ਹੁਣ ਬਣੀ ਨਾ ਗੱਲ।
ਚੈੱਕ ਕਰਕੇ ਪੂਰਾ ਐਨ ਤਸੱਲੀ ਕਰਾ ਕੇ ਫੇਰ ਤੋਰੂ ਮੈਨੂੰ।
ਉਹ ਤਾਂ ਫਿਰ ਇੰਨੀ ਕੁ ਤਾਂ ਕਰਾ।
ਤਸੱਲੀ ਆ ਹੁਣ ਤੇਰੀ?
ਜਾ।
ਹੁਣ ਜਾਵਾਂ ਮੈਂ? ਚਲ ਸ਼ੁਕਰ ਆ, ਬਾਏ ਬਾਏ।
ਬਾਏ।
ਚਲੋ ਗਾਇਸ, ਆਪਾਂ ਚੱਲੀਏ ਛੇਤੀ।
ਐਨਕ ਨਾ ਲਾ ਲਿਓ, ਐਕਣੇ ਜਾਇਓ ਗੱਡੀ 'ਚ।
ਚੰਗਾ ਜੀ ਚੰਗਾ, ਦੇਵੀ ਜੀ ਚੰਗਾ। ਚਲੋ ਠੀਕ ਹੈ ਗਾਇਸ, ਹੁਣ ਰੈਡੀ ਹੈਗੇ ਆਪਾਂ ਤੇ ਹੁਣ ਚੱਲਦੇ ਆਂਗੇ ਆਪਾਂ ਉਹਨਾਂ ਨੂੰ ਪਿਕ ਕਰ ਦਾਂਗੇ ਭਵਾਨੀਗੜ੍ਹ ਤੋਂ ਤੇ ਪਿਕ ਕਰਕੇ ਫਿਰ ਚੱਲਦੇ ਆਂਗੇ ਜਿੱਥੇ ਆਪਾਂ ਟੂਰ ਜਾਣਾਗਾ।
A few moments later.
ਐਕਣ ਕਿੱਕਣ ਆਹਾ, ਹੋਰ ਬਾਬੇ
ਉਹ ਆਹ ਦੇ ਕਿੰਨਾ ਸੋਹਣਾ ਬਣਿਆ ਫਿਰਦਾ ਹੈ।
ਚੁੱਪੇ ਕਰ ਗਿਆ, ਇਹਦਾ ਚੁੱਪੇ ਕਰ ਗਿਆ।
ਉਹ ਮਾਰ ਕੁੱਤਾ ਮੈਂ ਪੈਂਟ ਜੀ ਪਾੜਤੀ।
ਉਹ ਸਾਡੇ ਵਾਲੇ ਉਹਨੇ ਨੌਂਦਰਾ ਮਾਰਤੀਆਂ।
ਮਾਰਦੀ ਆ।
ਆਇਆ ਬਾਜੋ। ਹੁਣ ਦੱਸੋ ਵੀ ਆਪਾਂ ਚੱਲੀਏ ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਜਾਵਾਂਗੇ?
ਬੋਲੋ ਓਏ, ਮੂਹਰੇ ਬੈਠਾ।
ਸੋ ਰੂ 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 ਰੂ।
ਰੂ ਰੂ ਰੂ, ਇਹ ਕਿਹੜੀ ਜਗ੍ਹਾ ਹੋਈ? ਰੂ ਰੂ ਰੂ।
ਦੇਖ ਕੇ ਦੇਖ ਲਓ ਵੀ ਕਿੱਥੇ ਚੱਲੀਏ ਕਿੱਧਰ ਨੂੰ।
ਦੇਖ ਕੇ ਨੂੰ ਕਿ ਆਪਾਂ ਕੋਈ ਸਬਜ਼ੀ ਭਾਜੀ ਲੈ ਰਹੇ ਵੀ ਦੇਖ ਕੇ ਲੈ ਲਈਏ।
ਪਹਿਲਾਂ ਤਾਂ ਮੱਥਾ ਟੇਕਾ ਹੋ ਯਾਰ ਗੁਰਦੁਆਰਾ ਸਾਹਿਬ, ਨਾਡਾ ਸਾਹਿਬ ਚੱਲਾਂਗੇ।
ਚੱਲ ਨਾਡਾ ਸਾਹਿਬ, ਚੱਲ ਨਾਡਾ ਸਾਹਿਬ ਤਾਂ ਮੱਥਾ ਟੇਕ ਲਾਂਗੇ, ਉਦੋਂ ਬਾਅਦ
ਕਾਲਕਾ।
ਉਸ ਤੋਂ ਬਾਅਦ ਕਾਲਕਾ ਦੇਖਾਂਗੇ।
ਮਾਤਾ ਦੇ ਮੰਦਿਰ 'ਚ ਮੱਥਾ ਟੇਕਾਂਗੇ।
ਹੋਰ
ਕਾਲੀ ਮਾਤਾ ਦਾ ਮੰਦਿਰ ਉਹ ਪੁਰਾਤਨ ਮੰਦਿਰ ਹੈ, ਮੰਦਿਰ।
ਇਹ ਕਾਲਕਾ ਕਿੱਥੇ ਪੈ ਜਾਂਦਾ ਬਾਬੇ?
ਨਾਲ ਤਾਂ ਹੈਗਾ ਪੰਜਾਬ ਦੇ।
ਪੰਜੌਰ ਕੋਲੇ। ਅੱਛਾ ਠੀਕ ਆ, ਉਹ ਹੋ ਗਿਆ।
ਫਿਰ ਦੂਏ ਚਲੋ ਚਾਲ ਚਲੋ ਚਾਲ।
ਨਹੀਂ ਫਿਰ ਉਸ ਤੋਂ ਬਾਅਦ ਕਾਲਕਾ ਤੋਂ ਬਾਬੇ ਆਪਣੇ ਸ਼ਿਮਲੇ ਤੋਂ ਪਹਿਲਾਂ ਪਹਿਲਾਂ ਕੋਈ ਆਉਂਦੇ ਨੇਗੇ ਉਹ?
ਸੋਲਨ, ਸੋਲਨ ਆਉਂਦਾ।
ਸੋਲਨ ਆਉਂਦਾ ਹਨਾ ਗੱਲਾਂ।
ਸੋਹਣੇ ਆ ਵੀ ਉਹ ਸਾਰਾ ਕੁਝ ਵਿਊ ਵੀ ਸੋਹਣੇ ਹੁੰਦੇ ਨੇ, ਜਿਵੇਂ ਆਪਾਂ ਉਰੋਂ ਜਾ ਰਹੇ ਹਾਂ ਵੀ ਉਹ
ਸੋਲਨ ਹੈਗਾ ਕੁਝ ਦੇਖਣ ਨੂੰ? ਕਿ ਪਹਾੜੀਆਂ ਪੂੜੀਆਂ ਹੀ ਨੇਗੀਆਂ ਇਕੱਲੀਆਂ?
ਚਾਹ ਦੇ ਬਾਗ,
ਉੱਪਰ ਜਾ ਕੇ ਉਹ ਹੈ।
ਚਾਹ ਦੇ ਬਾਗ ਨੇ, ਚਾਹ ਤੋੜ ਲਿਆਵਾਂਗੇ ਉੱਥੋਂ। ਤਾਂ ਇਹਦਾ ਸਤਨਾਮ ਉਤਰ ਖੇਤੀ ਵੀ ਕੀਤੀ ਹੈ ਹਨਾ ਤੂੰ ਜਦੋਂ ਤੋਂ ਚਲਾਉਂਦਾ ਸੀਗਾ ਉਹ ਕੈਂਟਰ
ਹੋਰ
ਬੱਕਰੀਆਂ ਚਾਰਦਾ ਦੇ ਉੱਤੇ।
ਬੱਕਰੀਆਂ
ਮੇਰੇ ਪਾਪੇ ਅਨਾਨਾਸ ਲੱਗਿਆ ਹੋਇਆ ਨੇ ਹੈਗੇ ਨੇ ਉਧਰ ਸਾਡੇ ਪੰਜਾਬ ਵਾਲੇ ਤਾਂ।
ਹੈ ਤੁਹਾਡੇ ਆਪਦੇ ਨੇ।
ਹੋਰ ਹੋਰ ਸਾਡੇ ਆਪਦੇ ਨੇ।
ਅੱਛਾ ਯਾਰ,
ਦਾਦੇ ਲਈ ਜ਼ਮੀਨ ਆ ਸਾਡੀ ਉੱਥੇ
ਅੱਛਾ ਹੁਣ ਕੌਣ ਫਿਰ ਖੇਤੀ ਕੌਣ ਕਰਦਾ ਉੱਥੇ?
ਠੇਕੇ ਤੇ ਦਿੱਤੀ ਹੋਈ ਆ।
ਠੇਕਾ ਲੈ ਕੇ ਆਈਏ ਫਿਰ ਅੱਜ।
ਨਾ, ਪਹਾੜ ਪਹਾੜ ਲੈ ਆਵਾਂਗੇ ਆਪਾਂ ਆਪਦੇ।
ਪਹਾੜ ਤਾਂ ਸਾਡੇ ਪਹਾੜ ਨੂੰ ਕਿਹੜਾ ਹਨੂਮਾਨ ਚੱਕਿਆ ਆਪਾਂ ਇਹ ਨਾਲ।
ਉਹ ਵੀ ਦੇਖਣ ਵਾਲਾ ਦੀ
ਓਏ ਉਹ ਵੀ ਹੈਗਾ ਓਏ ਉੱਥੇ ਸਤਨਾਮ।
ਕਿੱਥੇ?
ਹਨੂਮਾਨ ਦੀ ਮੂਰਤੀ ਜੀ ਬਣੀ ਹੋਈ ਆ ਜਿੱਥੇ ਉਹ ਉੱਚੀ ਜੀ ਓਏ।
ਹੂੰ
ਕੀ ਲੈਣਾ? ਆਹ ਟੌਫੀ ਪਈ ਆ ਮੂਹਰੇ, ਦੇ ਉਹਨੂੰ ਟੌਫੀ ਦੇਖ। ਆਹ ਬਟੂਏ ਦੇ ਥੱਲੇ ਪਈ ਆ।
ਓਏ ਹਾਂ ਓਏ, ਦੂਜੀ ਹੈ ਬਈ ਇਹ ਦੇਖੀ
ਨੂਣ ਮਿਰਚਾਂ ਜੋ ਜੀਰੇ ਜੂਰੇ ਵਾਲੀ ਆ।
ਜਿਹੜੀ ਬੱਸ ਜਿਹੀ ਵਿੱਚ ਦਿੰਦੇ ਨੇ ਉਹ ਹੈ।
ਜਿਹੜੀ ਮਰਜ਼ੀ।
ਹਾਂ ਜੀਰੇ ਵਾਲੀ ਆ। ਇੱਕ ਮੈਨੂੰ ਦੇ।
Hello family.
바람이 불어온 그 밤에 잊고 지냈던 조각들이 난.
ਦੇਖੋ ਇਹ ਮੁੰਡਿਓ, ਪਹੁੰਚ ਗਏ ਆਪਾਂ ਹੌਲੀ ਹੌਲੀ ਪਹਾੜਾਂ 'ਚ। ਇਹਦਾ ਟਿੱਬੇ ਜਿਹੇ ਨੇ ਹਨਾ ਇੱਧਰ, ਆਹ ਜਿਵੇਂ ਪਿੰਡਾਂ ਵਾਲੇ ਟਿੱਬੇ ਜਿਹੇ ਹੁੰਦੇ ਨੇ ਕੱਚੇ ਜਿਹੇ।
ਕੱਚੇ ਨੇ ਪਹਾੜ, ਕੱਚੇ ਨੇ ਪਹਾੜ।
ਬਾਹਰਲੀ ਲੋਕੇਸ਼ਨ ਦਿਖਾ ਦੇ।
ਇਹ ਭਾਰਤ ਵਾਲਾ ਸਮਾਨ ਸਾਰਾ ਨਾ, ਜਿਹੜਾ ਸੜਕ ਸੁੜਕ ਬਣਦੀ ਹੁੰਦੀ, ਮਿੱਟੀ ਮਿੱਟੀ ਪਾਉਂਦੇ ਨੇ, ਕੱਚੇ ਪਹਾੜ ਇਹ ਵੜਦੇ ਆ।
ਭਾਰਤ ਕਿਵੇਂ? ਅੱਛਾ
ਮੈਂ ਦੇਖਣਾ ਦਰਖਤ ਦੇ ਡਰਦੇ ਹੋਣਗੇ ਨਾ, ਇਹ ਮੀਂਹ ਪੈਣ ਲੱਗਿਆ ਹੋਣਾ ਵੀ ਹੁਣ ਮੈਨੂੰ ਡਿੱਗਣਾ ਪਊਗਾ ਨਾ।
ਹੋਰ
ਹੁਣ ਬਣਾਉਂਦਾ ਇੰਨੀ ਸਪੀਡ ਤੇ ਚੈਨਾ ਸਾਹਿਬ ਅੱਜ
ਨਾਕਾ ਓਏ ਨਾਕਾ
ਆਹ ਦੇ ਚੱਲ ਪਏ, ਚੱਲ ਪਏ।
ਬਾੜੀ
ਆਹ ਦੇ, ਆਹ ਦੇਖ ਕਿੰਨੀਆਂ ਸੋਹਣੀਆਂ ਮੂਰਤੀਆਂ।
ਆਓ ਬੱਲੇ।
ਓਏ ਕਿਆ ਬਾਤ ਆ।
ਆਹ ਮੂਰਤੀ ਵੀ ਦਿਖਾ ਦੇ ਜਿਹੜੀ ਗੱਡੀ ਚਲਾ ਰਹੀ ਆ।
ਆਹ ਮੂਰਤੀ ਸਾਡੀ ਗੱਡੀ ਚਲਾ ਰਹੀ ਹੈ ਹੁਣ। ਆਹ ਪਿੱਛੇ ਮੂਰਤੀ ਬੈਠੀ ਹੈ ਆਪਣੀ ਵੀਡੀਓ ਬੜੀ ਦੇਖ ਰਹੀ ਹੈ ਕੁਛ।
ਬੰਦ ਕਰਦੀ ਆ।
18 ਕਿਲੋਮੀਟਰ ਹੀ ਹੈ।
ਆਹ ਸਾਡਾ ਡਰਾਈਵਰ ਹੁਣ ਨਵਾਂ ਲਾਇਆ ਗਿਆ ਜੀ ਚਲਾਉਣ ਵਾਸਤੇ ਗੱਡੀ। ਦੇਖਦੇ ਆ ਵੀ ਡਰਾਈਵਰ ਕਿੰਨੀ ਕੁ ਵਧੀਆ ਸਪੀਡ ਨਾਲ ਲੈ ਕੇ ਜਾਊਗਾ। ਡਰਾਈਵਰ ਸਾਹਿਬ, ਤੁਸੀਂ ਦੱਸਣਾ ਚਾਹੋਗੇ ਸਾਨੂੰ ਕੁਛ ਰੋਡ ਬਾਰੇ ਵੀ ਤੁਹਾਡਾ ਰੋਡ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਚਲਾਉਣਾ ਤਾਂ ਇਸ ਪਹਾੜਾਂ ਦੇ ਵਿੱਚ ਤੁਸੀਂ?
ਦੇਖੋ ਜੀ, ਆਪਣੇ ਰੋਡ ਸਿੱਧੇ ਨੇ, ਰੋਡ ਉਰੋਂ ਆਏ ਹੈ।
ਅੱਛਾ
ਓਏ ਆ ਗਈ ਆ ਨਾ ਓਏ, ਉਹ ਜਿਹੜੀ ਇੱਥੋਂ ਚੱਲਦੀ ਆ ਫੋਟੋਆਂ ਨੂੰ ਜਾਂਦੀ ਆ, ਉਹ ਜਾਂਦੀ ਆ ਉਹ ਟਰਾਲੀਆਂ ਆਈਆਂ।
ਹੈਂ ਹਾਂ, ਟਿੰਬਰ ਟ੍ਰੇਨ
ਅੱਛਾ, ਉਹ ਦੂਜੀ, ਹਾਂ ਉਹ ਸੀਗੀ ਉੱਪਰ
ਉਹ ਦਿਖਾ ਵਿੱਚ, ਦਿਖਾ ਵਿੱਚ
ਦਿਖਾ ਦੇ।
ਆਮਨੇ ਉਹ ਕੀ ਹੈ? ਉਹ ਦੇਖਿਆ ਤਾਂ ਵੀਡੀਓ
ਲੋਕੇਸ਼ਨਾਂ ਤਾਂ ਇਹੀ ਆਉਣਗੀਆਂ ਮੇਰੇ ਖਿਆਲ। ਆ ਪੰਪ ਆ ਗਿਆ, ਪੰਪ ਆ ਗਿਆ, ਪੰਪ ਆ ਗਿਆ। ਧਰਮਪੁਰ ਆ ਗਿਆ ਇਹ।
ਪਗਲਾ ਆ ਗਏ ਇੱਥੇ।
ਆ ਦੇਖ, ਆ ਲਿਖਿਆ ਹੋਇਆ ਧਰਮਪੁਰ ਰੇਲਵੇ ਸਟੇਸ਼ਨ।
ਹਾਂ,
ਆ ਕਹੇ ਜੇ ਗਾਣੇ ਨੇ ਇਹਦੇ।
ਯਾਰ ਇਹਨੂੰ ਕੀ ਲਾ ਰਿਹਾ, ਰੋਣ ਲਾਊਗਾ ਇਹ ਕਿਸੇ ਨੂੰ। ਓਏ ਹੋਏ ਹੋਏ, ਉਹਦੇ ਉੱਪਰ ਬੱਦਲਾਂ 'ਚ ਕੌਂ ਬੜੇ ਬੈਠੇ ਹੋਏ। ਬੱਦਲ ਦੇਖੋ ਉੱਪਰ ਕਿੰਨੇ ਕਲੀਅਰ, ਕ੍ਰਿਸਟਲ ਕਲੀਅਰ ਹਨਾ।
ਹਾਂ ਹਾਂ ਹਾਂ, ਹੋਰ ਕਲਾਊਡ।
ਕਲਾਊਡ।
ਰੋਕ ਲਈ ਤੇ ਤੈਨੂੰ ਭੁੱਖ ਲੱਗੀ।
ਮੈਨੂੰ ਭੁੱਖ ਤਾਂ ਲੱਗੀ ਪਈ, ਮੈਂ ਜੋਲੀਆਂ ਕਹਿ ਦੀ ਯਾਰ।
ਕੀ ਖਾਣਾ ਕੀ ਹੈ?
ਹੈਂ, ਕੋਈ ਢਾਬਾ
ਢਾਬਾ ਖਾਏਗਾ ਹੁਣ? ਹੁਣ ਇੱਥੇ ਰੋਟੀ ਖਾਵਾਂਗੇ ਆਪਾਂ।
ਆਇਆ ਪਿਸ਼ਾਬ ਕਰਨਾ
ਤੂੰ ਤਾਂ ਹਲਕਾ ਫੁਲਕਾ ਦੇਖ ਲੈਣੇ ਆ।
ਚਲੋ।
ਵਾਸ਼ਰੂਮ ਗਿਆ।
ਆਹਾ ਹਾ, ਦਰਖਤਾਂ ਦੇ ਨਜ਼ਾਰੇ ਦੇਖ ਉੱਪਰ ਬਾਬੇ ਕਿਵੇਂ ਸੀਗੇ।
ਹੈਂ, ਉੱਪਰ ਦਰਖਤ ਕਿਹੜੇ ਹੁੰਦੇ ਨੇ ਬਈ ਇਹਦੇ ਸਾਈਡ ਤੇ
ਆਹ ਦੇ ਉੱਪਰ ਲੱਗੇ ਹੋਏ ਸੀਗੇ।
ਯਾਰ ਧੁੱਪ ਵਾਲਾ ਮੌਸਮ ਨਹੀਂ ਵਧੀਆ ਲੱਗਦਾ ਇੱਧਰ ਨਾ।
ਹਾਲੇ ਤਾਂ ਧੁੱਪ ਹੌਲੀ ਹੌਲੀ ਉਹ ਚੇਂਜ ਹੋ ਜੂ ਇਹ। ਉਹ ਦੇਖੋ ਉੱਪਰ ਓਏ, ਇਹ ਦਰਖਤ ਨਾ ਜਾਵੇ ਯਾਰ ਉੱਪਰ, ਉਹ ਉੱਥੋਂ ਛੱਡ ਦਵੇ ਉਹ ਟਾਵਰਾਂ ਕੋਲੋਂ ਹੱਥ।
ਇਨ ਕਰਕੇ ਪਤਾ ਉਹ ਦਰਖਤ ਦਾ।
ਦੇਖਿਓ ਚੈੱਕ ਕਰਕੇ ਆਊਗਾ ਹੁਣ ਉੱਧਰ ਜਾ ਕੇ, ਪਤਾ ਨਹੀਂ ਕੀ ਚੈੱਕ ਕਰਨ ਜਾ ਰਿਹਾ। ਕਿਆ ਬਾਤ ਆ, ਲੋਕੇਸ਼ਨ ਸੋਹਣੀ ਆ ਬਾਬੇ ਉੱਪਰ ਤੱਕ ਵੀ। ਬਾਜਾ ਬਾਈ, ਅਸੀਂ ਤੈਨੂੰ ਰੋਕਿਆ ਹੈਗਾ ਯਾਰ।
ਉਹ ਆ ਗਏ ਉਹ ਕੋਟ ਵਾਲੇ ਜਿੱਤੀ
ਚੱਲ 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 ਚੱਲ, ਉਹ ਤਾਂ ਲੰਘ ਗਿਆ, ਉਹ ਪਰਾਂ ਖੜਿਆ। ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ, ਦ੍ਰਿਸ਼ ਆ, ਦ੍ਰਿਸ਼ ਬਹੁਤ ਘੈਂਟ ਲੱਗ ਰਿਹਾ।
ਕਿੱਧਰ ਗਲੇਸ਼ੀਅਰ ਆ ਕਿੰਨਾ ਵਧੀਆ ਹੈ,
ਕਿਆ ਬਾਤ ਆ ਬਾਬੇ,
ਵਧੀਆ ਨਾ।
ਬਹੁਤ ਖੂਬ ਖੂਬ ਭਾਲੋ।
ਜਿੱਤੀ
ਤੂੰ ਰਹਿ ਗਿਆ।
ਆ ਡਾਣੀ ਫੜ ਕਰਕੇ ਇੱਧਰ ਨਾ
ਲੋਕੇਸ਼ਨ ਦੇਖ ਬਾਬੇ,
ਆਉਂਦੀ ਹੈ ਫੋਟੋ ਉਹਦੀ ਆ ਪਿੱਛੇ।
ਫੋਟੋ ਮੈਂ ਕਹਿੰਦਾ ਪੂਰੀ ਉਹ ਤੇ ਖੜ ਕੇ ਬਾਲੀ ਘੈਂਟ ਆਊ ਜਿਹੜਾ ਉਹ ਨੀ ਬਣੇ ਹੋਏ।
ਫੜ ਕੇ ਉਹਨਾਂ ਨੂੰ
ਹੇਠਾਂ ਵੀ ਹੈਗੀ ਲੋਕੇਸ਼ਨ ਜੇ ਹੇਠਾਂ ਜਾਣਾ, ਹੇਠਾਂ ਵੀ ਜਾ ਸਕਦੇ।
ਚੱਲ ਚੱਲੀਏ
ਆਹਾ ਹਾ,
ਮੈਂ ਤੇਰਾ ਵਜਨ ਬਹੁਤ ਆ ਤੇਰੇ ਚ।
ਪਹਾੜ।
ਉੱਪਰ ਕਿਹੜਾ ਚੜੂ ਤੈਨੂੰ ਇਹ ਤੋਂ। ਚਲੋ ਇੱਥੋਂ ਤਾਂ ਖੱਟ ਲਿਆ ਆਪਾਂ ਨੇ।
ਹੌਲੀ ਹੌਲੀ ਚੱਲੀ ਤੁਰ ਕੇ।
ਅਸੀਂ ਤੁਰੇ ਚੱਲਦੇ ਆ, ਚਾਬੀ ਲੈ ਜੀ ਪਰ।
ਮੈਂ ਕਿੱਥੇ ਰੁਕੂਗਾ ਯਾਰ।
ਆ ਕਿੰਨੀ ਸੋਹਣੀ ਬਣ ਰਹੀ ਆ ਦੇਖ ਅੱਗੇ।
ਇਹ ਤਾਂ ਆਪਾਂ ਨੂੰ ਸ਼ਿਮਲੇ ਫਿਰ ਹੱਥਾਂ ਤੱਕ ਹੀ ਪਹੁੰਚਾਊਗਾ, ਅਸੀਂ ਮੱਥਾ ਟੇਕ ਕੇ ਬਣਾਂਗੇ ਉੱਥੇ।
ਚਲੋ ਆ ਜਾਓ।
ਉਧਰ ਖਾਲੀ ਆ ਪੈਰ ਨਾ ਮਾਰ ਕੇ।
ਸਾਈਡ ਤੇ ਦੇਖ ਕੇ ਉਤਰੀ ਖਾਈ ਆ ਬਾਬੇ।
ਤੇ ਤੇ ਚੱਲਦੇ ਆ, ਤੇ ਚੱਲਦੇ ਹਾਂ।
ਯਾਰ ਬਾਬੂ ਉੱਪਰ ਕਹਿ ਰਿਹਾ ਮੈਂ, ਇੱਥੋਂ ਹੀ ਚੜ ਜਾਗੇ।
ਆਪਾਂ ਚੜ ਜਾਂਗੇ, ਇੱਕ ਬੰਦੇ ਦਾ ਨਹੀਂ ਪਤਾ।
ਆਹ ਪੈਸਾ ਤੇ
ਤੂੰ ਇੱਥੋਂ ਹੀ ਚੜ ਕੇ ਦੇਖ ਜੀ, ਉੱਧਰ ਹੀ ਚੜ ਜਾਏਂਗੇ।
ਓਏ
ਆ ਪਿਛਲਾ ਬੰਦਾ ਵੀ ਚੜਿਆ ਹੋਊਗਾ। ਚੱਲ
ਆਹੋ ਕੀ ਹੱਥ ਜੇ ਕਰੀ ਜਾਂਦਾ।
ਉਹ ਚੱਲ ਸਰਜਾ ਮਾਰਦਾ ਵੀ ਹੋਵੇ।
ਚੱਲ ਹੈ,
ਹਾਂ, ਸਰਜਾ ਮਾਰਦਾ ਵੀ ਬੈਠਾ।
ਚੱਲ ਦੇਖਦੇ ਹਾਂ। ਹੋ ਅੱਗੇ ਮੂਹਰੇ ਲੱਗ ਤੂੰ,
ਆ ਜਾ।
ਕਿਤੇ ਤੇਰੇ ਪਹੁੰਚੇ ਤੇ ਕਹੇਗੀ। ਵਾਹ ਜੀ ਵਾਹ, ਉਹ ਦੇਖੀ
ਗੱਡੀ ਲਾਓ ਮੇਰਾ ਪਰਸ ਵਿੱਚ ਆ।
ਫਿਰ ਵੀ ਕਰਨੀ ਸੀ। ਓਏ ਆਇਆ ਸੀ, ਤੈਨੂੰ ਕੀ ਕਹਿਣਾ ਕਿ ਭੱਜ ਗਿਆ ਉਹ ਤਾਂ। ਡਰ ਕੇ ਭੱਜ ਗਿਆ, ਡਰ ਕੇ ਭੱਜਿਆ ਉਹ,
ਐਂ ਕਦੋਂ ਕਰਦਾ ਇਹ?
ਡਰ ਕੇ ਭੱਜ ਗਿਆ ਉਹ ਤਾਂ।
ਚੱਲ ਜੇ ਥੋੜਾ ਤਾਂ ਤੋਂ
ਬੂਟ ਥੱਲੇ ਸਲਿੱਪ ਨਾ ਕਰ ਬਾਈ ਤੇਰੇ।
ਪਤਾ ਨਹੀਂ ਕੀ ਸੋਚੀ ਜਾਂਦਾ ਖੜਾ।
ਤੂੰ ਕਿਉਂ ਤੇਲ ਫੂਕੇ ਕਿਸੇ ਦੀਆਂ ਗੱਲਾਂ ਚ?
ਸੋਹਣੀ ਆ ਰਹੀ ਹੈ ਜਮਾ ਜਮਾ ਸੋਹਣੀ ਆ ਬਾਬੇ ਉਹ ਕੇ।
ਨਹੀਂ, ਉਹਦੀ ਗੱਲਬਾਤ ਹੈ। ਓਏ ਆ ਚੱਕ ਲੈ।
ਓਏ ਕਿਵੇਂ ਵੀ ਚੜ੍ਹ ਨਹੀਂ ਸਕਦਾ ਹਨਾ ਇਹ।
ਜੋ ਇਹ ਚੜਦਾ ਨਹੀਂ ਹੈ।
ਹੂੰ
ਉਹ ਹੋਰ ਭੱਜ ਰਿਹਾ ਓਏ, ਉਹ ਗਿਆ ਉੱਪਰ ਉਹ।
ਹੈ ਕੌਣ? ਪੱਕਾ
ਹਾਂ
ਖੜ ਜਾਓ, ਹੁਣ ਇਹ ਦੇਖ ਲੈਂਦੇ।
ਤੇ ਤੂੰ ਭਾਵੇਂ ਯਾਰ ਪਹਿਲੇ ਕਿ ਕੌਨਫੀਡੈਂਸ ਛੱਡਦਾ, ਕਹਿੰਦਾ ਮੇਰੇ ਤੇ ਭੱਜਣੀ ਆ।
ਆਜੋ ਆਜੋ ਆਜੋ, ਚੜਿਆ ਉਹ ਜਿੱਥੇ ਤੱਕ ਚੜਿਆ ਜਾਂਦਾ
ਇਹਨੂੰ ਲੈ ਕੇ ਜਾਣਾ ਨਾਲ ਹੈ ਬਾਬਾ, ਇਹਨੂੰ ਨਾਲ ਲੈ ਕੇ ਜਾਣਾ ਆਪਾਂ,
ਹੈ। ਚੱਲਾਂਗੇ।
ਇਹਨੂੰ ਫੜਨਾ ਹੈ।
ਓਹੋ, ਆਪਾਂ ਜਿਹੜੇ ਕੰਮ ਆਏ ਉਹ ਨਾ ਕਰ ਲਈਏ।
ਇਹਦੇ ਤੇਰੇ ਝੋੜ ਹੋ ਰਿਹਾ ਤੇਰੀ।
ਤੇਰਾ ਰਿਕਾਰਡ ਹੋ ਰਿਹਾ ਇਹ।
ਲੈ, ਤੁਸੀਂ ਕਿਹੜਾ ਗੂੰਗੇ ਹੋ? ਓਹੋ,
ਹੂੰ ਹੂੰ
ਦਮ ਚੜਦਾ ਨਾ, ਦਮ ਚੜਦਾ।
ਕਿੱਥੋਂ ਆਇਆ ਮੈਂ?
ਉਹ ਦਰਖਤ ਨੂੰ ਫੜ ਕੇ ਖੜ ਗਿਆ। ਮੈਂ ਕਿਤੇ ਦੇਖਣਾ ਜਾ ਮੈਂ ਉਹ ਨਾਲ ਚੱਕ ਕੇ ਲੈ ਕੇ ਆਏ, ਦੇਖੀ ਦੋ ਹੀ ਚੀਜ਼ਾਂ।
ਨਾ ਤਾਂ ਥੱਲੋਂ ਲੈ ਆਇਆ
ਉਹੀ ਕਹਿ ਰਿਹਾ ਮੈਂ ਨਾਲ ਲੈ ਕੇ ਆਇਆ ਥੱਲੋਂ। ਹਾਂ ਹਾਂ
ਬਾਬੇ।
ਕੀ ਕੀ
ਦੱਸ।
ਉਹ ਨਹੀਂ, ਨੈਚੁਰਲ ਦੀ ਗੱਲ ਜੀ ਕਰਦੇ ਸੀ, ਕਹਿੰਦਾ ਗੱਡੀਆਂ ਨਹੀਂ ਦੇਖਦਾ ਉਹਦੀ।
ਆਪਾਂ ਜ਼ਿਆਦਾ ਉੱਚ ਚੜ੍ਹਾਈ ਜੀ ਤੇ ਹੈਗੇ ਜ਼ਿਆਦਾ, ਜਿਵੇਂ ਉਹ ਦਰਖਤ ਨੇ ਕਿ ਨੀਚੇ, ਉਹ ਦਰਖਤਾਂ ਦੇ ਨਿਮਿਆਨ ਜੀ ਸੀਗੇ।
ਦੇਖੀ ਬਾਬੇ, ਦਰਖਤਾਂ ਨੂੰ ਵੀ ਹੈ ਨਾ ਵਿਚਾਰੇ ਨੂੰ ਔਖਾ ਨਾ
ਕੱਲਾ
ਆ ਆ ਆ ਦੇ ਪਰਸਨਲ ਦਰਖਤ ਆ ਇਹਦੇ ਨਾਲ ਚੰਬੜ।
ਉਹ।
ਇਹਦੇ ਲਿਖ ਕੇ ਆ ਜਾ ਕੇ ਸਤਨਾਮ
ਹਾਂ,
ਕਿ ਪ੍ਰਾਪਰਟੀ ਆਫ ਸਤਨਾਮ,
ਮੈਂ ਫੋਟੋ ਖਿੱਚੀ, ਕਹਿੰਦਾ ਖੜ ਜਾ, ਮੈਂ ਉੱਥੇ ਚੱਲਦਾ।
ਨਾਲ ਉੱਪਰ ਲਿਖਦਾ ਕਿ ਪ੍ਰਾਪਰਟੀ ਆਫ ਸਤਨਾਮ।
ਉਤਰਨਾ ਔਖਾ ਬਈ, ਗੱਲ ਤੇਰੀ ਪੱਕੀ ਹੈ। ਮੈਨੂੰ ਹੁਣ ਦੇਖ ਕੇ ਡਰ ਲੱਗਣ ਲੱਗਿਆ ਨਾ, ਫਿਰ ਮੂੰਹ ਐ ਨੂੰ ਕਰ ਲੂ ਹਨਾ।
ਮੈਂ ਉਹ ਥੋਂ ਆਇਆ ਪੈਰ ਫਸਾ ਫਸਾ ਤੂੰ ਹਾਂ
ਇੱਕ ਯਾਰ ਉਹ ਐਂ ਕਰਾਂਗੇ, ਇੱਕ ਜਾਣਾ ਉਹ ਤੇ ਪਹਿਲਾਂ ਜਾ ਕੇ ਉਹ ਖੜ ਜਾਂਗੇ ਮੇਰੇ ਵਰਗਾ, ਤੂੰ ਇਹ ਤੋਂ ਬਾਅਦ ਰੋੜੇ ਹੀ ਆਈ ਸਿੱਧਾ ਉੱਥੇ ਆ ਕੇ ਤੈਨੂੰ ਐ ਫੜ ਦੂਗਾ ਧੱਕਾ ਲਾ ਕੇ।
ਹਾਂ ਹਾਂ, ਫੜੇਗਾ ਪੱਕਾ?
ਹਾਂ ਭੱਜਿਆ ਹੀ
ਜੇ ਫੜਿਆ ਗਿਆ।
ਪਰਾਂ ਨਾ ਹੋ ਜੀ ਨਾ ਤੂੰ, ਵੀ ਤੇਜ਼ ਆ ਗੱਡੀ,
ਜੇ ਤਾਂ ਮੈਨੂੰ ਲੱਗਿਆ ਵੀ ਬਾਹਲਾ ਤੇਜ਼ ਆ ਫਿਰ ਤਾਂ ਮੈਂ ਪਰਾਂ ਨੂੰ ਹੋਈ, ਉਹ ਜਿਹੜੀ ਰੇਲਿੰਗ ਲੱਗੀ ਹੋਈ ਉਹ ਤੇ ਜਾ ਕੇ ਖੜ ਜਾਏਗਾ।
ਮੇਰੀ ਨਹੀਂ ਟੱਪੂ ਮੈਂ।
ਆਈ ਕੀ ਹੈ ਇਹ ਦਰਖਤ ਕਿਹੜੇ ਨੇ ਇਹ?
ਇਹ ਮੋਸ਼ੋ ਮੋਸ਼ੋ
ਇਹਨੂੰ ਤਾਂ ਨਹੀਂ ਝੀਲ ਝੂਲ ਕਹਿੰਦੇ ਕੋਈ।
ਚੀਲ ਨਹੀਂ ਹੈਗੀ ਇਹ ਹੈਗੀ
ਹੈ। ਪਤਾਸਾ ਨਹੀਂ ਹੋਣਾ ਤੇਰੇ ਕੋਲ, ਪਤਾਸਾ ਨਹੀਂ ਹੋਣਾ ਤੇਰੇ ਕੋਲ।
ਹੈ। ਕਿਆ ਬਈ, ਹੋਏ ਪਹਾੜ ਹੋਏ
ਮਾਂ ਦੇ
ਉਤਰਨਾ ਔਖਾ।
ਬਈ, ਇਹ ਕੰਮ ਖਰਾਬ ਹੀ ਹੋ ਰਿਹਾ ਤਾਂ।
ਚੱਲ ਉਤਰਦਾ ਸੀ ਫਿਰ,
ਉਹ ਵਿਚਾਰਾ ਭੱਜਿਆ ਫਿਰਦਾ ਤੇਰੇ ਮੂਹਰੇ।
ਦੇਖਦੇ ਆ ਤੂੰ ਕਿਵੇਂ ਉਤਰਦਾ।
ਚੱਲ ਮੇਰਾ ਪੁੱਤ ਦੇ ਵਾਂਗੂ ਚੱਲਦਾ ਪਨਾਮਾ ਦੇ ਜੰਗਲਾਂ ਚ।
ਉੱਤਰ ਹੀ ਗਿਆ ਵੀ, ਉੱਤਰ ਗਿਆ। ਤਕੜਾ ਰਿਹਾ ਸਤਨਾਮ ਤੂੰ, ਜਿਹੜੇ ਬਿੰਗ ਵਾਲੇ ਜੇ ਪਾ ਕੇ ਉਤਰ ਗਿਆ।
ਬੂਟ ਵਾਲੇ ਪੈਸੇ ਦੇ ਨੇ, ਉਹ ਦੇਖ ਕੇ ਉੱਤੇ ਬਾਹਲਾ ਸਲਿੱਪ ਕਰ ਗਿਆ ਤੂੰ ਉੱਤੇ।
ਹੋਰ ਉਹ ਫੜਦੇ ਹੁੰਦਾ ਦਰਖਤ।
ਐਂ ਦਾ ਪੱਟਾਂ ਦਾ ਜ਼ੋਰ ਲਾ ਲਓ।
ਚੱਲ ਬਾਈ, ਤੇਰੀ ਵਾਰੀ। ਐਡੀ ਤਾਂ ਆਪਾਂ ਉੱਚੀ ਚੜੇ ਵੀ ਨਹੀਂ ਯਾਰ, ਜੇ ਆਪਾਂ ਨੂੰ ਉਹ ਸਿਖਰ ਤੋਂ ਆਉਣਾ ਪੈ ਜੇ ਫੇਰ।
ਆਹ ਤੇ ਉਧਰ ਨੇ।
ਮਣੀ ਬਣਾਈ ਵੀਡੀਓ ਮੇਰੀ
ਹੁਣ ਉਹਨੂੰ ਐ ਵੀ ਹੁਣ ਤਾਂ ਪਹੁੰਚ ਗਿਆ ਕਰ ਹੁਣ ਬਣਾਈ ਜਾਣ ਦੀ ਆ ਗਈ।
ਨਾ ਦੇ ਯਾਰ।
ਬਣ ਰਹੀ ਆ। ਮੈਂ ਵੀ ਇੱਥੇ ਆ ਕੇ ਖੜੂ ਹਨਾ।
ਆਹ ਦਰਖਤ ਖੜਦਾ ਨਹੀਂ ਜਿਵੇਂ ਇਹਨੇ
ਬ੍ਰੇਕ ਨਹੀਂ ਹੈਗੇ ਤੁਹਾਡੇ ਕੋਲ।
ਬ੍ਰੇਕ ਤਾਂ ਸਾਡੇ ਪੱਗਾਂ ਪੱਗਾਂ ਉਹ ਟਰੱਕ 'ਚ ਜਾਣਗੀਆਂ।
ਲੈ ਫੜੀ, ਮੈਂ ਜਾਣਾ ਹੁਣ ਹੌਲੀ ਹੌਲੀ।
ਬਾਰੀ ਆ, ਚੱਲ ਚੱਲ ਚੱਲ।
ਮੂਹਰੇ ਕੁਛ ਨਹੀਂ। ਉਹ ਸਤਨਾਮ, ਇੱਧਰ ਨੂੰ ਮੂੰਹ ਰੱਖੀ। ਜੇ ਮੈਂ ਆ ਵੀ ਗਏ ਇੱਧਰ ਰੁੜ ਕੇ ਮੈਂ ਰੋਕ ਤਾਂ ਲੈਣਗੇ ਤੂੰ।
ਆਹ ਰੋਕੂ ਪੱਕਾ ਹੈ ਖਤਰਾ ਬਾਈ।
ਹੋਰ
ਇਹਦਾ ਬੂਟ ਪੂਰੇ ਰੱਖਣੇ ਪੂਰਾ। ਹਾਂ, ਜਿਵੇਂ ਤੇਰੇ ਬੂਟ ਨੇ ਵਧੀਆ ਨੇ। ਪਰ ਉਹ ਬੂਟ ਇਹ ਠੀਕ। ਹਾਂ,
ਓਏ ਛੱਟਦਾ, ਮੈਂ ਵੀ ਆਉਣਾ ਇਹਨੂੰ ਮਾਰਾ ਇੱਥੇ ਪੁੱਛ ਲਓਗੇ।
ਤਾਂ ਆ ਗਏ।
ਆ ਦੇ ਅਸਤਾ ਆ ਗਏ। ਲਓ ਜੀ, ਪਨਾਮਾ ਦੇ ਜੰਗਲ ਨੇ ਜਿਹੜੇ ਉਹ ਅਸੀਂ ਗਾਹ ਤੇ ਨੇਗੇ। ਹੁਣ ਅਸੀਂ ਅੱਗੇ ਹੋਰ ਡੈਸਟੀਨੇਸ਼ਨ ਤੇ ਜਾ ਰਹੇ ਹਾਂਗੇ।
ਮੈਕਸੀਕੋ ਦੇ ਬਾਰਡਰ ਤੇ ਪਹੁੰਚਣ ਹੋਏ ਆ।
ਆ ਸਿਓ ਦਾ ਪੇੜ ਓਏ।
ਸਿਆਹ ਆਏ, ਪੱਕੀ ਗੱਲ ਆ।
ਹਾਂ, ਸੌ ਲੱਗੀ।
ਡਾਕਟਰ ਬੈਦੇ ਆ, ਸਾਨੂੰ ਦੱਸਣਗੇ ਵੀ ਇਹ ਕਾਹਦਾ ਪੇੜ। ਡਾਕਟਰ ਬੈਦੇ ਨੂੰ ਪਹਿਲਾਂ ਪਾਰ ਕਰਨ ਦੀ ਸੋਚ ਪੈ ਰਹੀ ਹੋਊਗੀ। ਹੁਣ ਤਾਂ ਛਾਲ ਮਾਰ ਜਾਏਗਾ।
ਇੱਧਰ ਦਾ ਭੈਣ ਚੋਦ ਗਾਂ ਕੇ ਲੈਂਦੇ।
ਓਪੜੇ
ਛਾਲ ਮਾਰ ਕੇ ਬਣਾ ਲਈ ਓਏ।
ਦੇਖਦੇ ਆਂ ਵੀ ਹੁਣ ਛਾਲ ਮਾਰ ਕੇ ਉਤਰ ਜੂਗਾ ਕਿ ਨਹੀਂ ਉਤਰੂਗਾ ਇਹ।
ਪਹਿਲੇ ਹੀ ਡਰਾਉਣਾ।
ਉਹ ਇੱਥੇ ਮਾਰੋ, ਆਹ ਤਾਂ ਕੱਚਾ ਹੈਗਾ ਨਾਲੇ। ਜੇ ਛਾਲ ਵੀ ਉਹ ਹੋਊਗੀ, ਇਹ ਤਾਂ ਨਹੀਂ ਹੈਗਾ ਵੀ ਪੈਰ ਦਬ ਜੂਗਾ।
ਬਹਿ ਕੇ ਮਾਰੀ, ਬਹਿ ਕੇ ਮਾਰੀ, ਬਹਿ ਕੇ ਨਿਕਲਣ ਦਾ
ਚੱਲ
ਮਾਰਾ।
ਪਹਿਲਾਂ ਤੂੰ ਚੱਲ, ਮੈਂ ਤਾਂ ਮਾਰ ਹੀ ਲਊਂ, ਮੇਰੇ ਤਾਂ ਹਿਸਾਬ ਗਿਆ।
ਲੈ ਇਹ ਬਾਤ ਕਿ ਨਹੀਂ ਬੈਠ।
ਦੇਖਦੇ ਆਂ ਮਾਰ ਸਕਦੇ ਆ ਕਿ ਨਹੀਂ ਛਾਲ।
ਹਟ ਜਾ ਓਏ।
ਆਹ ਫੋਨ ਮੈਨੂੰ ਫੜਾ ਦੇ।
ਜੈ ਸਾਡੇ ਵੱਡ
ਲਓ ਤੁਰ ਤਰਾਉਣਾ।
ਫੋਨ ਫੜ ਲਾ ਉਹਦਾ, ਫੋਨ ਨਾ ਡਿੱਗ ਜੇ।
ਵਡੇਰਿਆਂ ਦੀ ਜੈ। ਤੇ ਥੋੜੀ ਚੜਾਈ ਮਈ ਦੀ ਪਹਿਲਾਂ।
ਮੂੰਹ ਤੇ ਸਿਰ ਲਾਟ ਤੇ ਚੜੇ ਤੂੰ ਤਾਂ।
ਉਹ ਇੱਥੋਂ ਦੀ ਮਾਰ ਆ, ਉਹ ਕੱਚਾ ਜਿਹਾ। ਜੇ ਡਿੱਗੇਗਾ ਮੋਟਰਸਾਈਕਲ ਫੜ ਲੇਗਾ ਕਹਾਂ।
ਮੈਂ ਕਹਿੰਦਾ ਜਾ, ਨਹੀਂ ਮੈਂ ਜਾਵਾਂ। ਉਹ ਚੌਧਰੀ ਸਾਈ ਵਿੱਚ ਤੂੰ ਉੱਤਰ ਆ, ਉਹ ਉੱਤਰ ਜਾ।
ਆ ਇੱਥੇ ਕਿਆ ਬਾਤ ਆ। ਚੱਲ ਵੀ ਤੇਰੀ ਆ। ਲੈ, ਇਹਦਾ ਕੁਝ ਵੀ ਗੱਲ ਨਹੀਂ ਸੀਗੀ। ਮੈਂ ਵੀ ਆਉਣਾਗਾ ਹੁਣ ਫਿਰ। ਚੱਲ ਮੈਂ ਇੱਥੋਂ ਤਾਂ ਹੋ ਗਿਆ ਸਾਡਾ ਟੂਰ।
ਚੱਲ ਅਗਲੇ ਅਗਲੇ ਤੂੰ ਮੂਹਰੇ ਹੋ ਜਾ ਬਈ।
ਆ ਜਾ ਟੀ।
ਆ ਦੇ ਬਈ, ਮੈਂ ਕਹਿੰਦਾ ਹੁਣ ਤਾਂ ਇਹ ਨਾ ਕਰ।
ਉਹ ਭੈਣ ਦੇ, ਮੈਂ ਤਾਂ ਪੁੱਤ ਭੁੱਲ ਗਿਆ ਓਏ। ਹਨਾ ਸਤਨਾਮ, ਬਾਤ ਹੱਥ ਕਰਿਆ।
ਹੋਰ
ਓਹੋ,
ਫਰਕ ਪੈਂਦਾ ਬਈ ਯਾਰ।
ਨੈਕਸਟ ਨੈਕਸਟ ਪੁਆਇੰਟ ਲੈ ਚਲੋ, ਥੋੜਾ ਮੋਟਾ ਲਾਈਟ ਜਿਹਾ ਖਾ ਲੈਂਦੇ ਆ।
ਹੁਣ ਆਪਾਂ ਖਾਣਾ ਪੀਣਾ ਕੁਛ। ਚਲੋ।
ਇੱਕ ਇੱਕ ਬੀਅਰ ਜੀ ਪਿਆ ਕੇ ਖਾ ਲਓ।